ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਘੁਡਾਣੀ ਕਲਾਂ ਮਿਸ਼ਨ ਵਾਤਾਵਰਨ ਬਚਾਓ, ਪੰਛੀ ਬਚਾਓ, ਪਾਣੀ ਬਚਾਓ ਦੇ ਤਹਿਤ ਲਗਭਗ ਇਸ ਟੀਮ ਨੂੰ 10 ਸਾਲ ਹੋ ਚੁੱਕੇ ਨੇ ਬੂਟੇ ਲਗਾਉਂਦਿਆਂ ਨੂੰ, ਆਲ੍ਹਣੇ ਲਗਾਉਂਦਿਆਂ ਨੂੰ। ਸੋ ਸਾਡੇ ਬੰਦ ਘੁਡਾਣੀ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣਾ ਸਮੇਂ ਵਿੱਚ ਸਮਾਂ ਕੱਢ ਕੇ ਸਾਡੀ ਟੀਮ ਵਾਸਤੇ ਆਉਂਦੇ ਨੇ। ਗਗਨ ਮੋਬਾਈਲ ਜੀ ਆਪਣੇ, ਹੋਰ ਆਪਣੇ ਗੋਮਾ ਜੀ, ਭਾਈ ਅਮਰਜੀਤ ਸਿੰਘ ਜੀ, ਕੇਵਲ ਸਿੰਘ, ਕਰਨਜੋਤ ਸਿੰਘ, ਮਨਵੀਰ ਸਿੰਘ ਅਤੇ ਗੁਰੀ ਸਿੰਘ, ਵਿੱਕੀ ਸਿੰਘ, ਹੋਰ ਕਈ ਆਪਣੇ ਨੇ, ਹੋਰ ਵੀ ਆਪਣੇ ਸੂਝਵਾਨ ਨੇ। ਅੱਜ ਐਤਵਾਰ ਕਰਕੇ ਉਹ ਕੋਈ ਵਿਆਹ ਤੇ ਗਏ ਨੇ, ਕੋਈ ਅਲੱਗ-ਅਲੱਗ ਥਾਂ ਤੇ ਗਏ ਨੇ, ਕਿਉਂਕਿ ਕੰਮ ਪੈਂਦੇ ਰਹਿੰਦੇ ਨੇ। ਸੋ ਆਪਣੇ ਗਗਨ ਜੀ ਟੀਮ ਦਾ ਧੰਨਵਾਦ ਕਰਨਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਗਗਨ ਸਿੰਘ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੀ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਔਰ ਸਾਨੂੰ ਹੱਲਾਸ਼ੇਰੀ ਦਿੰਦੇ ਨੇ ਕਿ ਇੱਦਾਂ ਦੇ ਪ੍ਰੋਗਰਾਮ ਸਾਨੂੰ ਕਰਦੇ ਰਹਿਣਾ ਚਾਹੀਦੇ ਆ। ਔਰ ਸਾਡੇ ਨਾਲ ਸਾਡੀ ਟੀਮ ਦੇ ਮੈਂਬਰ ਔਰ ਸਾਡੇ ਨਾਲ ਨਗਰ ਵਾਸੀ ਬਹੁਤ ਸਹਿਯੋਗ ਦਿੰਦੇ ਨੇ। ਇਸ ਤਰ੍ਹਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੰਤ ਸਿੰਘ ਜੀ, ਟੀਮ ਬਾਰੇ ਜਿਹੜਾ ਕੰਮ ਕਰਦੇ ਨੇ, ਇਹਦੇ ਬਾਰੇ ਵਿਚਾਰ ਦੱਸੋ, ਵਧੀਆ ਕੰਮ ਕਰ ਰਹੀ ਹੈ ਜਾਂ ਇਹਨਾਂ ਦਾ ਧੰਨਵਾਦ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ, ਵੈਸੇ ਤਾਂ ਗਗਨਦੀਪ ਸਿੰਘ ਜੀ ਨੇ ਧੰਨਵਾਦ ਕਰਤਾ ਸੀਗਾ। ਸੋ ਜਿਹੜਾ ਟੀਮ ਬਾਰੇ ਤੁਸੀਂ ਸਵਾਲ ਕਰਦੇ ਹੋ ਵੀ ਟੀਮ ਤਾਂ ਹੁਣ ਲੋਕਾਂ ਦੇ ਸਾਹਮਣੇ ਆ। ਬਿਲਕੁਲ। ਲੋਕਾਂ ਦੇ ਸਾਹਮਣੇ ਕੰਮ ਵੀ ਟੀਮ ਦੇ, ਜੋ ਟੀਮ ਕੰਮ ਕਰਦੀ ਆ ਰਹੀ ਆ, ਉਹਦੇ ਕੰਮ ਵੀ ਲੋਕਾਂ ਦੇ ਸਾਹਮਣੇ ਨੇ। ਬਿਲਕੁਲ। ਵੈਸੇ ਕਿੰਤੂ ਪਰੰਤੂ ਚਲੋ ਹੁੰਦਾ ਹੁੰਦਾ ਮਾੜਾ ਮੋਟਾ ਜਿੱਥੇ ਜਿੱਥੇ ਕਿਤੇ ਕਿੰਤੂ ਪਰੰਤੂ ਹੋਇਆ ਵੀ ਟੀਮ ਦੇ ਕੰਮਾਂ ਤੇ, ਉਹ ਕਿੰਤੂ ਪਰੰਤੂ ਨੂੰ ਆਪਾਂ ਦਰੁਸਤ ਵੀ ਕੀਤਾ ਸਾਰਿਆਂ ਨੇ ਰਲ ਕੇ।
ਜੀ, ਜੀ।
ਸੋ ਵੈਸੇ ਹੁਣ ਸਾਰੇ ਕਾਰਜਾਂ ਨੂੰ ਸਲਾਹਿਆ ਜਾ ਰਿਹਾ।
ਬਿਲਕੁਲ ਜੀ।
ਸੋ ਇਹੀ ਗੱਲ ਆ ਵੀ ਅਕਾਲ ਪੁਰਖ ਅੱਗੇ ਵੀ ਅਰਦਾਸ ਬੇਨਤੀ ਆ ਵੀ ਇਸ ਟੀਮ ਤੇ ਇਸੇ ਤਰ੍ਹਾਂ ਮਿਹਰਾਂ ਭਰਿਆ ਹੱਥ ਰੱਖਣ, ਤਾਂ ਕਿ ਟੀਮ ਨੇ ਜਿਹੜਾ ਮਿਸ਼ਨ ਆਰੰਭ ਕੀਤਾ ਉਹ ਦਿਨ ਰਾਤ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦੀ ਰਹੇ।
ਜੀ, ਧੰਨਵਾਦ, ਬਹੁਤ ਵਧੀਆ। ਸੋ ਆਪਣੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ ਕਹਿ ਗਏ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹਦੇ ਸੰਬੰਧ ਵਿੱਚ ਹੀ ਜਿਹੜੀ ਇਹ ਟੀਮ ਆ ਕਈ ਸਾਲਾਂ ਤੋਂ ਕੰਮ ਕਰ ਰਹੀ ਆ ਤੇ ਕਰਕੇ ਦਿਖਾਇਆ ਵੀ ਹੈ, ਕਿਉਂਕਿ ਕੰਮ ਆਪਣੀ ਜਿਹੜੀ ਟੀਮ ਦਾ ਨਾਂ ਹੈ ਜਜ਼ਬਾ ਕੁਝ ਕਰ ਦਿਖਾਉਣ ਦਾ। ਇਹ ਜਜ਼ਬਾ ਹੈਗਾ ਬੱਚਿਆਂ ਵਿੱਚ, ਜੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਦੱਸਾਂਗੇ ਤੇ ਤਾਂ ਹੀ ਪਤਾ ਲੱਗੂਗਾ ਨਾ ਜੀ। ਇਸ ਕਰਕੇ ਬੱਚਿਆਂ ਨੂੰ ਸਭ ਤੋਂ ਵੱਧ ਅਸੀਂ ਪ੍ਰੇਰਨਾ ਦੇ ਰਹੇ ਹਾਂ ਵੀ ਕਿ ਬੱਚੇ ਇਸ ਵਿੱਚ ਜੁੜਨ, ਰੁੱਖ ਲਾਉਣ ਤੇ ਆਲ੍ਹਣੇ ਲਾਉਣ, ਪਾਣੀ ਬਚਾਉਣ। ਬਹੁਤ ਜ਼ਰੂਰੀ ਮੈਸੇਜ ਘਰ ਘਰ ਪਹੁੰਚਾਉਣ ਦਾ ਇਹ ਆਪਾਂ ਨੂੰ ਆ। ਸੋ ਵੀਡੀਓ 'ਚ ਕਮੈਂਟ ਕਰਕੇ ਟੀਮ ਦਾ ਬਹੁਤ ਧੰਨਵਾਦ ਕਰਿਓ, ਠੀਕ ਹੈ ਜੀ। ਬਾਕੀ ਮਾੜੀ ਸੋਚ ਵਾਲੇ ਦੂਰ ਰਹੋ, ਮਾੜਾ ਕਮੈਂਟ ਨਾ ਕਰਿਓ, ਕਿਉਂਕਿ ਬਾਣੀ ਦਾ ਸ਼ਬਦ ਆਪਾਂ ਪੜ੍ਹ ਲਿਆ, ਜੇ ਬਾਣੀ ਦਾ ਕੋਈ ਨਿਰਾਦਰ ਕਰੂਗਾ ਤੁਸੀਂ ਆਪ ਭਾਗੀਦਾਰ ਹੋਵੋਗੇ। ਸੋ ਮੈਂ ਇੰਨਾ ਕਹਿੰਦਿਆਂ ਸਾਰੇ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।